ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੋਡਿਆਂ ਚੋਂ ਕੜਕੜ ਜਾਂ ਟਕ-ਟਕ ਜਾਂ ਕੋਈ ਵੀ ਆਵਾਜ਼ ਆਉਂਦੀ ਹੈ ਤਾਂ ਉਸ ਨੂੰ ਆਪਾਂ ਕਿਵੇਂ ਘਰ ਦੇ ਵਿੱਚ ਠੀਕ ਕਰ ਸਕਦੇ ਹਾਂ। ਅੱਜ ਦੀ ਵੀਡੀਓ ਦਰਦ ਵਾਸਤੇ ਨਹੀਂ ਹੈ, ਸਿਰਫ ਜਿਨ੍ਹਾਂ ਲੋਕਾਂ ਦੇ ਟਕ-ਟਕ ਜਾਂ ਕੜਕੜ ਦੀ ਜਾਂ ਪਟਾਕੇ ਪੈਂਦਿਆਂ ਦੀ ਆਵਾਜ਼ ਆਉਂਦੀ ਹੈ ਉਹਨਾਂ ਲਈ ਹੈ ਵੀ, ਕਿਉਂਕਿ ਇਹ ਕੋਈ ਮਸਲਾ ਆਪਣੇ ਹੱਡੀਆਂ ਦੇ ਰਿਲੇਟਡ ਨਹੀਂ ਹੁੰਦਾ, ਗੈਪ ਦੇ ਰਿਲੇਟਡ ਨਹੀਂ ਹੁੰਦਾ ਵੀ ਗੈਪ ਘਟ ਗਿਆ ਵੱਧ ਗਿਆ ਨਹੀਂ ਹੁੰਦਾ। ਇਸ ਦੇ ਵਿੱਚ ਕੀ ਹੁੰਦਾ, ਜਿਹੜੇ ਆਪਣੇ ਮਸਲਸ ਨੇ ਉਹਨਾਂ ਦੇ ਕਮਜ਼ੋਰ ਹੋਣ ਕਰਕੇ ਮਸਲ ਇੰਬੈਲੈਂਸ ਹੋ ਜਾਂਦਾ। ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਧਿਆਨ ਨਾਲ ਸਮਝਿਓ, ਉਮੀਦ ਕਰਦਾ ਤੁਹਾਨੂੰ ਸਮਝ ਵੀ ਆਵੇਗਾ। ਦੇਖੋ ਧਿਆਨ ਨਾਲ, ਇਹ ਆਪਣਾ ਪੱਟ ਹੈ ਔਰ ਇਹ ਆ ਗਈ ਆਪਣੀ ਫੀਮਰ ਬੋਨ ਜਿਹੜੀ ਉੱਪਰ ਵਾਲੀ ਆ, ਇਹ ਆ ਗਈ ਆਪਣੀ ਚੱਪਣੀ, ਇਹ ਆ ਗਈ ਥੱਲੇ ਟੀਬੀਆ ਬੋਨ, ਇਹ ਹੋ ਗਈ ਫਿਬੂਲਾ। ਜਿਹੜੀ ਆਪਣੀ ਚੱਪਣੀ ਆ ਨਾ, ਜਦੋਂ ਆਪਾਂ ਗੋਡਾ ਐ ਮੋੜਦੇ ਆ ਔਰ ਸਿੱਧਾ ਕਰਦੇ ਆ, ਬਾਕੀ ਹੱਡੀਆਂ ਤਾਂ ਉੱਥੇ ਹੀ ਰਹਿੰਦੀਆਂ, ਚੱਪਣੀ ਜਦੋਂ ਆਪਾਂ ਮੋੜਦੇ ਆ ਇਹ ਉੱਪਰ ਆ ਜਾਂਦੀ ਆ ਔਰ ਜਦੋਂ ਥੱਲੇ ਕਰਦੇ ਆ ਇਹ ਵਾਪਸ ਆ ਜਾਂਦੀ। ਜਦੋਂ ਮੋੜਾਂਗੇ ਚੱਪਣੀ ਥੱਲੇ ਜਾਏਗੀ, ਜਦੋਂ ਸਿੱਧਾ ਕਰਾਂਗੇ ਇਹ ਉੱਪਰ ਆਏਗੀ। ਇਸ ਦੇ ਨਾਲ ਕੀ ਆ, ਇੱਥੋਂ ਆਪਣੇ ਜਿਹੜੇ ਮਸਲ ਕੁਆਡਰੀਸੈਪ ਮਸਲਸ ਨੇ ਉਹ ਇੱਥੇ ਜੁੜੇ ਹੁੰਦੇ ਆ ਇਹਦੇ ਨਾਲ, ਔਰ ਜਿਹੜੀ ਥੱਲੇੋਂ ਆ ਇੱਥੇ ਟਿਸ਼ੂਜ਼ ਨਾਲ ਇਹ ਜੁੜੀ ਹੁੰਦੀ ਆ। ਸੋ ਇਸੇ ਕਰਕੇ ਜਦੋਂ ਆਪਣੇ ਇਧਰਲੇ ਮਸਲ ਟਾਈਟ ਹੋਣਗੇ ਇਹ ਚੱਪਣੀ ਇੱਧਰ ਆ ਜਾਏਗੀ ਔਰ ਆਪਾਂ ਜਦੋਂ ਗੋਡਾ ਮੋੜਾਂਗੇ, ਸਿੱਧਾ ਕਰਾਂਗੇ, ਮੋੜਾਂਗੇ, ਸਿੱਧਾ ਕਰਾਂਗੇ, ਕਿਤੇ ਮੱਥਾ ਟੇਕ ਰਹੇ ਆ ਜਾਂ ਪੈਰਾਂ ਭਰ ਬੈਠ ਕੇ ਉੱਠ ਰਹੇ ਆ ਜਾਂ ਆਪਾਂ ਰਾਤ ਨੂੰ ਸੁੱਤੇ ਪਏ ਉੱਠੇ ਵਾਸ਼ਰੂਮ ਜਾਣ ਲੱਗੇ, ਉਦੋਂ ਟਕ ਟਕ ਕੜ ਕੜ ਦੀ ਆਵਾਜ਼ ਆਉਂਦੀ, ਉਹ ਤਾਂ ਹੀ ਆਉਂਦੀ ਆ ਜਦੋਂ ਆਹ ਵਾਲੇ ਮਸਲ ਟਾਈਟ ਹੋ ਜਾਂਦੇ ਆ ਔਰ ਚੱਪਣੀ ਇੱਧਰ ਨੂੰ ਆ ਜਾਂਦੀ ਆ, ਉਦੋਂ ਆਊਗੀ। ਦੂਜਾ ਕਾਰਨ, ਜਦੋਂ ਆਪਣੇ ਆਹ ਵਾਲੇ ਮਸਲ ਟਾਈਟ ਹੋਣਗੇ ਇਹ ਚੱਪਣੀ ਇੱਧਰ ਜਾਏਗੀ ਔਰ ਆਪਣੇ ਉਦੋਂ ਕੜ ਕੜ ਟਕ ਟਕ ਦੀ ਆਵਾਜ਼ ਆਏਗੀ। ਇਸ ਦਾ ਗੈਪ ਦੇ ਨਾਲ, ਗੋਡਿਆਂ ਦੇ ਵਿੱਚ ਗੈਪ ਘਟ ਗਿਆ ਵੱਧ ਗਿਆ ਦੇ ਨਾਲ ਕੋਈ ਲਿੰਕ ਨਹੀਂ ਹੈ। ਸੋ ਗਠੀਏ ਵਾਲੇ ਅਗਰ ਪੇਸ਼ੈਂਟ ਇਹ ਵੀਡੀਓ ਦੇਖ ਰਹੇ ਆ ਤਾਂ ਤੁਹਾਡੇ ਲਈ ਇਹ ਫਾਇਦੇਮੰਦ ਨਹੀਂ ਹੈ, ਜਿਨ੍ਹਾਂ ਦੇ ਸਿਰਫ ਆਵਾਜ਼ ਹੀ ਆਉਣ ਲੱਗੀ ਆ। ਪਰ ਜਦੋਂ ਆਵਾਜ਼ ਆਉਣ ਲੱਗ ਜਾਂਦੀ ਹੈ ਇਸ ਤੋਂ ਬਾਅਦ ਅਗਲੀ ਕੰਡੀਸ਼ਨ ਗੈਪ ਘਟਣਾ ਹੀ ਹੁੰਦੀ ਹੈ, ਇਹ ਵੀ ਗੱਲ ਦਾ ਧਿਆਨ ਰੱਖਣਾ। ਸੋ ਪਹਿਲਾਂ ਹੀ ਤੁਸੀਂ ਇਸ ਨੂੰ ਕਸਰਤਾਂ ਨਾਲ ਠੀਕ ਕਰਨੀਆਂ ਸ਼ੁਰੂ ਕਰ ਦਿਓ ਤਾਂ ਕਿ ਤੁਹਾਡੇ ਕਟ ਕਟ ਟਕ ਟਕ ਦੀ ਆਵਾਜ਼ ਆਸਾਨੀ ਨਾਲ ਦੂਰ ਚਲੀ ਜਾਵੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਲੁਧਿਆਣਾ ਜ਼ਿਲ੍ਹਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ। ਮੇਰੀ ਆਈਡੀ Dr.Gursher Singh, clinic ਦੀ ਆਈਡੀ ਫਿਜ਼ੀਓਥੈਰੇਪੀ ਦੀ ਜੋ ਆਈਡੀ ਹੈ ਆਪਣੀ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਔਰ ਇੱਕ ਸਾਡਾ ਡਾਕਟਰ ਵਿਭਾ ਸਰਾਂ ਜੋ ਮੇਰੇ ਵਾਈਫ ਨੇ, ਉਹਨਾਂ ਦੀ ਵੀ ਇੱਕ ਆਈਡੀ ਹੈ, ਉੱਥੇ ਵੀ ਉਹਨਾਂ ਨੂੰ ਫੋਲੋ ਕਰੋ।
ਔਰ ਸਾਡਾ ਇੱਕ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਡੇ ਨਾਲ ਜਰੂਰ ਜੁੜੋ। YouTube channel Dr.Gursher Vlogs ਨੂੰ ਸਬਸਕ੍ਰਾਈਬ ਜਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਤੁਸੀਂ ਕਿਹੜੀ ਐਕਸਰਸਾਈਜ਼ ਕਰਨੀ ਹੈ? ਤੁਸੀਂ ਦੋਨੋਂ ਹੱਥ ਇੱਥੇ ਰੱਖ ਲੈਣੇ ਆ ਆਪਣੇ ਗੋਡੇ ਦੇ ਉੱਪਰ ਔਰ ਤੁਸੀਂ ਲੱਤ ਉੱਪਰ ਚੱਕਣੀ, ਇੱਥੇ ਤੁਸੀਂ ਹੋਲਡ ਕਰਨਾ, ਪੈਰ ਅੰਦਰ ਨਹੀਂ ਮੋੜਨਾ, ਪੈਰ ਸਿੱਧਾ ਰਹੇਗਾ। ਇੱਥੇ ਆਪਾਂ ਹੋਲਡ ਕਰਾਂਗੇ ਸਿਰਫ 2 ਸੈਕਿੰਡ, 1 2, ਫਿਰ ਵਾਪਸ, ਫਿਰ ਉੱਪਰ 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 1 2, ਫਿਰ ਵਾਪਸ। ਆਪਾਂ 5-7 ਵਾਰੀ ਕਰਕੇ ਦਿਖਾਇਆ, ਤੁਸੀਂ ਇਸ ਨੂੰ 20 ਵਾਰੀ ਕਰਨਾ ਔਰ then ਆਰਾਮ। ਇਸੇ ਤਰ੍ਹਾਂ ਤੁਸੀਂ ਦੂਜੀ ਸਾਈਡ ਵੀ ਇਦਾਂ ਹੀ ਕਰਨੀ ਹੈ ਔਰ ਇੱਥੋਂ ਇਹਨੂੰ ਦੱਬ ਕੇ ਰੱਖਣਾ ਔਰ ਪੈਰ ਥੱਲੇ ਨੂੰ ਚਾਹੀਦਾ, ਇਦਾਂ ਇਦਾਂ ਨਹੀਂ ਚਾਹੀਦਾ, ਇਦਾਂ ਚਾਹੀਦਾ। ਇਸ ਨੂੰ ਵੀ ਤੁਸੀਂ 20 ਸੈੱਟ ਇੱਧਰ, 20 ਸੈੱਟ ਇੱਧਰ। ਇਹ ਹੋ ਗਈ ਪਹਿਲੀ ਐਕਸਰਸਾਈਜ਼। ਦੂਜੀ ਐਕਸਰਸਾਈਜ਼ ਕੀ ਕਰਾਂਗੇ? ਪੈਰ ਆਪਾਂ ਬਾਹਰ ਨੂੰ ਮੋੜ ਦਾਂਗੇ ਔਰ ਹੱਥ ਇੱਥੇ ਰੱਖਾਂਗੇ ਔਰ ਲੱਤ ਉੱਪਰ ਚੱਕ ਦਾਂਗੇ ਇੱਦਾਂ ਟੇਢੀ ਕਰਕੇ। ਦੇਖੋ ਧਿਆਨ ਨਾਲ, ਪੈਰ ਇਸ ਦੇ ਵਿੱਚ ਟੇਢਾ ਰਹੇਗਾ ਔਰ ਸਾਹਮਣੇ ਦੇਖਾਂਗੇ। ਇੱਥੇ ਆਪਾਂ ਹੋਲਡ ਕਰਨਾ 1 2, ਫਿਰ ਵਾਪਸ, ਪੈਰ ਟੇਢਾ ਥੱਲੋਂ ਹੀ ਕਰ ਲੈਣਾ, ਫਿਰ ਉੱਪਰ ਚੱਕ ਦੇਣਾ, 1 2, ਫਿਰ ਵਾਪਸ, 1 2, ਫਿਰ ਵਾਪਸ, 1 2, ਫਿਰ ਵਾਪਸ, 1 2, ਫਿਰ ਵਾਪਸ, 1 2, ਫਿਰ ਵਾਪਸ। ਇਹ ਵੀ ਆਪਾਂ 20 ਵਾਰੀ ਕਰਨਾ। ਉਸੇ ਤਰ੍ਹਾਂ ਦੂਸਰੇ ਪਾਸੇ ਵੀ ਇਦਾਂ ਹੀ, 1 2, ਫਿਰ ਵਾਪਸ, 1 2, ਫਿਰ ਵਾਪਸ, 1 2, ਫਿਰ ਵਾਪਸ। 20 ਵਾਰੀ ਇੱਧਰ, 20 ਵਾਰੀ ਇੱਧਰ, 2 ਸੈਕਿੰਡ ਲਈ ਹੋਲਡ। ਇਸ ਦੇ ਵੀ ਤੁਸੀਂ ਗਿਣ ਕੇ ਇੱਕ ਇੱਕ ਸੈੱਟ ਲਾਉਣਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਐਕਸਰਸਾਈਜ਼ ਆ, ਉਸ ਦੇ ਲਈ ਆਪਾਂ ਦੀਵਾਰ ਦੇ ਨਾਲ ਖੜ ਕੇ ਤੁਹਾਨੂੰ ਸਕੁਐਟ ਕਰਕੇ ਦਿਖਾਵਾਂਗੇ। ਉਹ ਵੀ ਹੁਣ ਤੁਸੀਂ ਦੇਖ ਲਓ ਚੰਗੀ ਤਰ੍ਹਾਂ। ਕਸਰਤ ਹੈ, ਆਪਾਂ ਦੋਨੇ ਲੱਤਾਂ ਬਾਹਰ ਕੱਢ ਦੇਣੀਆਂ ਔਰ ਆਪਾਂ ਸਕੁਐਟ ਕਰਨਾ, ਥੱਲੇ ਜਾਣਾ, ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ, 1 2 3 4 5, ਫਿਰ ਵਾਪਸ, ਫਿਰ ਥੱਲੇ ਜਾਵਾਂਗੇ, 1 2 3 4 5, ਫਿਰ ਵਾਪਸ, ਫਿਰ ਥੱਲੇ ਜਾਵਾਂਗੇ, ਹੋਲਡ ਕਰਨਾ 5 ਸੈਕਿੰਡ, 1 2 3 4 5, ਫਿਰ ਵਾਪਸ, ਫਿਰ ਜਾਵਾਂਗੇ, ਹੋਲਡ ਕਰਨਾ 5 ਸੈਕਿੰਡ, 1 2 3 4 5, ਫਿਰ ਵਾਪਸ, ਫਿਰ ਹੋਲਡ ਕਰਨਾ 5 ਸੈਕਿੰਡ, 1, 2, 3, 4, 5, ਫਿਰ ਵਾਪਸ। ਇਸ ਦੇ ਤੁਸੀਂ 10 ਸੈੱਟ ਲਾਉਣੇ ਆ। ਹੌਲੀ ਹੌਲੀ ਤੁਸੀਂ 10 ਤੋਂ ਵਧਾ ਕੇ 15 ਕਰ ਦੇਣੇ ਆ। ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼। ਹੁਣ ਜਿਹੜੀ ਲਾਸਟ ਐਕਸਰਸਾਈਜ਼ ਹੈ, ਉਹ ਹੈਗੀ ਹੈ ਆਪਣੀ ਹੀਲ ਰੇਜ਼ ਐਕਸਰਸਾਈਜ਼। ਉਸ ਲਈ ਤੁਸੀਂ ਕੀ ਕਰੋਗੇ? ਤੁਸੀਂ ਇੱਕ ਦੀਵਾਰ ਦੇ ਨਾਲ ਖੜ ਜਾਣਾ ਔਰ ਦੋਨੋਂ ਹੱਥ ਉੱਪਰ, ਔਰ ਆਪਾਂ ਪੰਜੇ ਨਾਲ ਅੱਡੀਆਂ ਉੱਪਰ ਚੱਕਾਂਗੇ ਔਰ ਥੱਲੇ ਸੁੱਟਾਂਗੇ। 1, 2, 3, 4, 5, 6, 7, 8, 9, 10। ਇਹ ਇੱਕ ਸੈੱਟ ਹੋ ਗਿਆ। ਇਸ ਦੇ ਤੁਸੀਂ 5 ਤੋਂ 6 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਆਖਰੀ ਕਸਰਤ। ਇਹ ਸਨ ਸੌਖੀਆਂ ਜਿਹੀਆਂ ਕਸਰਤਾਂ। ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰੋ ਔਰ ਨਾਲ ਆਪਣੀ ਡਾਈਟ ਦਾ ਵੀ ਧਿਆਨ ਰੱਖੋ, ਔਰ ਅਗਰ ਹੋ ਸਕਦਾ ਹੈ 10 ਤੋਂ 15 ਮਿੰਟ ਸਾਈਕਲ ਰੋਜ਼ਾਨਾ ਜ਼ਰੂਰ ਚਲਾਓ ਔਰ ਨਾਲ ਦੀ ਨਾਲ ਸੌਖੀਆਂ ਜਿਹੀਆਂ ਕਸਰਤਾਂ ਕਰੋ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।